ਜਿਹਦੇ ਵਿੱਚ ਆਪਾਂ ਫਸੇ ਹੋਏ ਆ, ਉਹ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਜਿਹੜੀ ਸਾਡੀ ਉੱਭਰਦੀ ਅੱਜ ਦੀ ਮੰਗ ਆ, ਜਿਹਦੀ ਲੋੜ ਆ, ਸਾਡੀ ਪੁੱਤਾਂ ਵਾਂਗੂ ਪਾਲੀ ਹੋਈ ਝੋਨੇ ਦੀ ਫਸਲ, ਜਿਹਦੇ ਵਾਸਤੇ ਪੰਜਾਬ ਦੇ ਵਿੱਚੋਂ ਇਹ ਫਸਲ ਪਾਲਦੇ ਪਾਲਦੇ ਸਾਡੇ ਬਹੁਤ ਸਾਰੇ ਨੌਜਵਾਨ, ਸਾਡੇ ਕਿਸਾਨ ਮਜ਼ਦੂਰ ਇਸ ਫਸਲ ਨੂੰ ਪਾਲਣ ਵਾਸਤੇ ਮੌਤ ਦੀ ਜਿਹੜੀ ਸੀਗੀ ਭੇਟ ਚੜ੍ਹ ਗਏ। ਬੜੀ ਸ਼ਰਮ ਦੀ ਗੱਲ ਆ ਕਿ ਝੋਨਾ ਕੁਦਰਤ ਦੀ ਮਿਹਰ ਹੋਣ ਕਾਰਨ ਮੰਡੀਆਂ ਦੇ ਵਿੱਚ ਸਾਡੇ ਕਿਸਾਨ ਆ ਜਿਹੜੇ ਬਿਲਕੁਲ ਸੁੱਕਾ ਲੈ ਕੇ ਆਉਂਦੇ ਨੇ। ਜਦੋਂ ਉਹ 3-4 ਦਿਨ ਮੰਡੀਆਂ ਦੇ ਵਿੱਚ ਪਿਆ ਰਹਿੰਦਾ, ਤਾਂ ਰਾਤ ਨੂੰ ਜਦੋਂ ਮੌਸਮ ਸਿੱਲ੍ਹਾ ਹੁੰਦਾ, ਉਹੀ 16-17 ਵਾਲਾ ਮਿਊਚਰ 21-22 ਤੇ ਜਾ ਵੜਦਾ। ਫਿਰ ਇੱਥੋਂ ਦੇ ਇੰਸਪੈਕਟਰ, ਇੱਥੋਂ ਦੇ ਸ਼ੈਲਰ ਮਾਲਕ ਤੇ ਨਾਲ ਆੜ੍ਹਤੀਏ ਰਲੇ ਹੋਏ ਨੇ ਜਿਹੜੇ, ਉਹ ਕਿਸਾਨਾਂ ਦੀ ਲੁੱਟ ਕਰ ਰਹੇ ਨੇ। ਤੁਹਾਨੂੰ ਡੇਢ ਕੁ ਦਹਾਕਾ ਪਿੱਛੇ ਲੈ ਜਾਣਾ ਕਿ ਗੱਟੇ ਦਾ 1 ਰੁਪਏ ਤੋਂ ਸ਼ੁਰੂ ਹੋ ਕੇ 20-20 ਰੁਪਈਆਂ ਤੱਕ, 50-50 ਰੁਪਈਆਂ ਤੱਕ ਗਿਆ ਸੀ। ਉਦੋਂ ਵੀ ਕਿਸਾਨ ਜਥੇਬੰਦੀਆਂ ਲੜੀਆਂ, ਸੰਘਰਸ਼ ਕੀਤੇ, ਉਸ ਲੁੱਟ ਨੂੰ ਬੰਦ ਕਰਵਾਇਆ। ਆਹ ਸਾਲ ਆ ਜਿਹੜਾ 2024 ਵਾਲਾ, ਇਹਦੇ ਵਿੱਚ ਫੇਰ ਉਹੀ ਜਿਹੜਾ ਪਿੱਛੋਂ ਲੁੱਟ ਮਚਾਈ ਹੁੰਦੀ ਸੀ, ਇਸ ਵਾਰ ਫੇਰ ਸ਼ੁਰੂ ਕਰ ਲਈ। 20 ਕੁ ਨਵੰਬਰ ਤਾਈਂ, 20/11 ਤਾਈਂ ਤਕਰੀਬਨ ਤਕਰੀਬਨ ਸਾਡੀਆਂ ਸਾਰੀਆਂ ਮੰਡੀਆਂ ਖਾਲੀ ਹੋ ਜਾਂਦੀਆਂ ਸੀ, ਝੋਨਾ ਵਿਕ ਜਾਂਦਾ ਸੀ। ਅੱਜ ਕਿਸੇ ਮਰਜ਼ੀ ਮੰਡੀ ਦਾ ਹਾਲ ਦੇਖ ਲਓ ਜਾ ਕੇ, ਹਰੇਕ ਮੰਡੀ ਦੇ ਵਿੱਚ ਝੋਨੇ ਦੇ ਵੀ ਤੇ ਜਿਹੜੀਆਂ ਗੱਟਿਆਂ ਦੇ ਵਿੱਚ ਲੜ ਭਿੜ ਕੇ ਤੁਸੀਂ ਝੋਨਾ ਪਵਾਤਾ, ਉਹਦੇ ਵੀ ਅੰਬਾਰ ਲੱਗੇ ਹੋਏ ਨੇ। ਤੇ ਦੂਸਰੇ ਪਾਸੇ ਜੇ ਕਿਸੇ ਕਿਸਾਨ ਨੇ ਖੇਤ ਦੇ ਵਿੱਚ ਚਾਹ ਕਰਨ ਵਾਸਤੇ ਵੀ ਅੱਗ ਮਚਾ ਲਈ, ਤਾਂ ਇੱਥੋਂ ਦਾ ਸਾਰਾ ਸਿਸਟਮ ਆ ਜਿਹੜਾ ਸਣੇ ਪੁਲਿਸ ਤੇ ਸਣੇ ਸਿਵਲ ਪ੍ਰਸ਼ਾਸਨ, ਉਹ ਖੇਤਾਂ ਦੇ ਵਿੱਚ ਜਾ ਵੜਦੇ। ਉਹਨਾਂ ਕੋਲੇ ਟਾਈਮ ਹੈਗਾ ਬਹੁਤ ਖੁੱਲ੍ਹਾ, ਪਰ ਝੋਨੇ ਨੂੰ ਮੰਡੀਆਂ ਦੇ ਵਿੱਚੋਂ ਚੁਕਾਉਣ ਦੀ ਇਹਨਾਂ ਕੋਲੇ ਟਾਈਮ ਹੈ ਨਹੀਂ।
ਨਾ ਇੱਥੋਂ ਦੇ ਸਿਵਲ ਅਧਿਕਾਰੀਆਂ ਕੋਲੇ ਆ ਤੇ ਨਾ ਪੁਲਿਸ ਵਾਲਿਆਂ ਕੋਲੇ, ਜਿਹੜੇ ਸਾਨੂੰ ਡਰਾਉਂਦੇ ਨੇ, ਕਹਿੰਦੇ ਨੇ ਕਿ ਜਿਹਨੇ ਅੱਗ ਲਾਤੀ ਉਹ ਰੈੱਡ ਐਂਟਰੀ, ਉਹਨੂੰ ਜੁਰਮਾਨੇ, ਉਹਨੂੰ ਸਜ਼ਾਵਾਂ। ਤੇ ਸੋਨੂੰ ਸਜ਼ਾਵਾਂ ਕੌਣ ਦੇਊਗਾ? ਮੈਨੂੰ ਐ ਤਾਂ ਦੱਸੋ ਕਿ ਸਾਡੇ ਝੋਨੇ ਨੂੰ ਮੰਡੀਆਂ ਦੇ ਵਿੱਚੋਂ ਕਿਉਂ ਰੋਲਿਆ ਹੋਇਆ? ਕੀ ਕਸੂਰ ਕਰਤਾ ਝੋਨੇ ਨੇ? ਜਿਹੜੇ ਇਹ ਕਹਿੰਦੇ ਆ ਬਹੁਤ ਸਾਰਾ ਅਨਾਜ ਭੰਡਾਰ ਸਾਡੇ ਕੋਲੇ ਹੋ ਗਿਆ। ਆ ਇੱਕ ਵੀਡੀਓ ਘੁੰਮ ਰਹੀ ਆ ਪੰਜਾਬ ਦੀ ਕੋਈ, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ। 6-7 ਸਾਲ ਦਾ ਬੱਚਾ ਸਕੂਲ ਦੇ ਵਿੱਚ ਜਾਂਦਾ, ਉਹਨੂੰ ਉਹਦਾ ਮਾਸਟਰ ਪੁੱਛਦਾ ਵੀ ਕੰਮ ਨਹੀਂ ਕੀਤਾ, ਤੈਨੂੰ ਮੈਂ ਕੁੱਟਾਂ, ਤੇਰੇ ਮੈਂ ਮਾਰਾਂ? ਉਹ ਕਹਿੰਦਾ ਨਹੀਂ ਜੀ। ਮਾਸਟਰ ਚੰਗਾ ਸੀ, ਕਹਿੰਦਾ ਘਰੋਂ ਕੁਛ ਖਾ ਕੇ ਆਇਆ? ਕਹਿੰਦਾ ਨਹੀਂ ਜੀ, ਕੁਛ ਨਹੀਂ ਸੀ ਘਰੇ। ਉਹ ਕਹਿੰਦਾ ਕੀ? ਕਹਿੰਦਾ ਜੀ ਘਰੇ ਆਟਾ ਨਹੀਂ ਸੀ, ਮੈਂ ਖਾ ਕੇ ਨਹੀਂ ਆਇਆ ਕੁਛ। ਉਸ ਮਾਸਟਰ ਦੀਆਂ ਵੀ ਧਾਵਾਂ ਨਿਕਲੀਆਂ, ਉਹ ਮਾਸਟਰ ਵੀ ਰੋਇਆ। ਉਹਨੇ ਪਹਿਲਾਂ ਉਹਨੂੰ ਆਪ ਰੋਟੀ ਜਿਹੜੀ ਆਪ ਲੈ ਕੇ ਆਉਂਦਾ ਹੁੰਦਾ ਸੀ, ਉਹ ਬੁੱਕਲ ਦੇ ਵਿੱਚ ਲਿਆ, ਉਹ ਖਵਾਈ। ਜਿਹੜੇ ਕਹਿੰਦੇ ਆ ਸਾਡੇ ਅੰਨ ਭੰਡਾਰ ਭਰੇ ਪਏ ਆ, ਹੁਣ ਸਾਨੂੰ ਝੋਨੇ ਦੀ ਲੋੜ ਨਹੀਂ, ਹੁਣ ਸਾਨੂੰ ਕਣਕ ਦੀ ਲੋੜ ਨਹੀਂ, ਸਭ ਕਾਸੇ ਦੀ ਲੋੜ ਆ, ਬਦਨੀਤੀ ਆ। ਇਹ ਉਹ ਸਾਡੇ ਨਾਲ ਖੋਰ ਕੱਢਣਾ ਚਾਹੁੰਦੇ ਨੇ ਕਿ ਦਿੱਲੀ ਦੇ ਵਿੱਚ ਕਿਸਾਨ ਕਿਉਂ ਆ ਗਏ, ਕਿਉਂ ਸਾਨੂੰ ਸਵਾਲ ਜਵਾਬ ਕਰੇ, ਕਿਉਂ ਤੁਸੀਂ ਉਹ ਸਾਨੂੰ ਸਜ਼ਾਵਾਂ ਦੇਣੀਆਂ ਚਾਹੁੰਦੇ ਨੇ। ਅਸੀਂ ਹਜੇ ਇਸ ਗੱਲ ਤੋਂ ਪੂਰੇ ਜਾਣੂ ਨਹੀਂ ਹੋਏ। ਜਿੰਨੇ ਕੁ ਆਏ ਆ, ਇਹਨਾਂ ਨੇ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਹੁੰਦਾ, ਤੁਸੀਂ ਆਪਣੀਆਂ ਗੱਲਾਂ ਦੱਸਣੀਆਂ ਹੁੰਦੀਆਂ ਕਿ ਫਲਾਨਾ ਬੁਲਾਰਾ ਕੀ ਬੋਲਿਆ ਤੇ ਔਂਕਾ ਕੀ ਬੋਲਿਆ, ਫਲਾਨੀ ਜਥੇਬੰਦੀ ਵਾਲਾ ਕੀ ਬੋਲਿਆ। ਇਹ ਪ੍ਰਚਾਰ ਤੁਸੀਂ ਖੁੰਢਾਂ ਦੇ ਉੱਤੇ, ਇਹ ਪ੍ਰਚਾਰ ਤੁਸੀਂ ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਲੈ ਕੇ ਜਾਣਾ ਹੁੰਦਾ। ਪਰ ਬਦਕਿਸਮਤੀ ਸਾਡੀ ਇਹ ਆ ਕਿ ਜਿੰਨੇ ਤੁਸੀਂ ਇੱਥੇ ਆਉਣੇ ਹੋ, ਉਹ ਵੀ ਪੂਰੀ ਗੱਲ ਨਹੀਂ ਸੁਣਦੇ। ਆ ਚਾਹ ਆਈ ਸੀ, ਕਿੱਡੀ ਕੁ ਗੱਲ ਆ, ਚਾਹ ਦੇ ਵਿੱਚ ਹੀ ਡੁੱਬ ਗਏ। ਚਾਹ ਤਾਂ ਬੈਠਿਆਂ ਨੂੰ ਵੀ ਮਿਲ ਜਾਣੀ ਸੀ। ਇਹ ਚਾਹ ਤੁਹਾਡੇ ਵਾਸਤੇ ਆਈ ਸੀ। ਮੈਨੂੰ ਨਹੀਂ ਲੱਗਦਾ ਕਿਸੇ ਨੂੰ ਚਾਹ ਤਾਂ ਅਸੀਂ ਪੁਲਿਸ ਵਾਲੇ ਵੀਰਾਂ ਨੂੰ ਵੀ ਪਿਆਤੀ। ਆਪਣਾ ਕਦੇ ਗੁਰੂ ਨਾਨਕ ਦੇਵ ਦਾ ਲੰਗਰ ਘਟਿਆ? ਪਰ ਸਾਨੂੰ ਐਡੀ ਕਾਹਲੀ ਹੋ ਗਈ, ਜਿਵੇਂ ਨੂਨ ਖੁਰਦਾ ਹੁੰਦਾ ਵੀ ਪਤਾ ਨਹੀਂ 10 ਮਿੰਟ ਲੇਟ ਹੋ ਗਏ ਤਾਂ ਪਤਾ ਨਹੀਂ ਕੀ ਹੋ ਜੂ। ਇਹ ਅਨੁਸ਼ਾਸਨ ਰੱਖਣਾ ਪੈਣਾ, ਇਹਦੇ ਵੱਲ ਧਿਆਨ ਦੇਣਾ ਪੈਣਾ। ਬੇਨਤੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਕਿ ਤੁਸੀਂ ਹੱਥ ਖੋਲ੍ਹ ਲਿਆ ਜਥੇਬੰਦੀਆਂ ਤੇ ਡਾਂਗਾਂ ਚਲਾਉਣ ਵਾਸਤੇ, ਕੋਈ ਗੱਲ ਨਹੀਂ, ਮਾਰ ਲਿਓ, ਕਿੰਨੀਆਂ ਕੁ ਮਾਰਨੀਆਂ? ਜੇ ਦੁੰਨੇ ਕੁ ਦੇ ਵਿੱਚ ਮਾਰ ਲੀਆਂ ਤਾਂ ਆ ਜਾਓ, ਮੰਡੀਆਂ ਦੇ ਵਿੱਚ ਵੀ ਮਾਰ ਲਿਓ, ਪਰ ਝੋਨੇ ਦਾ ਦਾਣਾ ਦਾਣਾ ਚੁਕਾ ਕੇ ਰਹਿਣਾ। ਆਹ ਨਿੱਕਾ ਜਿਹਾ ਪਿੰਡ ਆ ਘੰਡਾ ਬੰਨਾ ਫੂਲ ਬਲਾਕ ਦੇ ਵਿੱਚ, 40-50 ਹਜ਼ਾਰ ਗੱਟਾ, ਮਹਿਜ ਮੇਰਾ ਖਿਆਲ 3-4 ਹਜ਼ਾਰ ਵੋਟ ਹੋਣੀ ਆ ਉਸ ਪਿੰਡ ਦੀ, 2500 ਵੋਟ ਆ ਤੇ ਝੋਨਾ ਮੰਡੀਆਂ ਦੇ ਵਿੱਚ ਪਿਆ। ਮੈਂ ਪੁੱਛਣਾ ਚਾਹੁੰਦਾ ਡੀਸੀ ਸਾਹਿਬ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਕਿ ਕੀ ਕਸੂਰ ਹੋ ਗਿਆ ਸਾਥੋਂ, ਕਿਉਂ ਨਹੀਂ ਮੰਡੀਆਂ ਦੇ ਵਿੱਚੋਂ ਝੋਨਾ ਉਠਾਇਆ ਜਾਂਦਾ? ਜੇ ਐਤਕੀਂ ਨਹੀਂ ਚੱਕਦੇ ਤਾਂ ਅਗਲੇ ਸਾਲ ਕੀ ਹੋਵੇਗਾ? ਅਸੀਂ ਤੁਹਾਡੇ ਕੋਲੇ ਝੋਨਾ ਵਾਧੂ ਆ, ਤੁਹਾਡੇ ਕੋਲੇ ਕਣਕ ਵਾਧੂ ਆ, ਤਾਂ ਸਾਨੂੰ ਦੱਸੋ ਕੀ ਬੀਜੀਏ, ਜਿਹੜਾ ਤੁਸੀਂ ਖਰੀਦ ਲਓ। ਪਰ ਇਹ ਮਤ ਸੋਚੋ ਕਿ ਇਸੇ ਤਰ੍ਹਾਂ ਹੀ ਜਿਹੜੇ ਲੁੱਟ ਦੇ ਸਾਧਨ ਆ, ਇਹਨਾਂ ਨੂੰ ਕਾਇਮ ਰੱਖਾਂਗੇ, ਲੁੱਟ ਨਹੀਂ ਹੋਣ ਦੇਣੀ। ਕਾਰਡ ਦੇ ਨਾਂ ਦੇ ਉੱਤੇ ਕਿਸਾਨਾਂ ਨੂੰ ਠੱਗਿਆ ਜਾ ਰਿਹਾ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਵੀ ਕਿਸਾਨ ਨੇ ਕਾਟ ਦਿੱਤੀ ਆ, ਜੇ ਤਾਂ ਉਹਨਾਂ ਦਾ ਹਮਦਰਦੀ ਆ ਤਾਂ ਦੇ ਦਿਓ, ਕੋਈ ਗੱਲ ਨਹੀਂ। ਜਿਹਤੋਂ ਧੱਕੇ ਨਾਲ ਕਾਟ ਕੱਟੀ ਆ, ਉਹ ਸਾਡੇ ਕੋਲੇ ਨੋਟ ਕਰਾਓ, SKM ਦੇ ਆਗੂਆਂ ਕੋਲੇ, ਸਾਡੀ BKU Dakaunda ਦੀ ਜਥੇਬੰਦੀ ਕੋਲੇ, ਉਹ ਵਾਪਸ ਕਰਾਵਾਂਗੇ। ਅਗਲੀ ਗੱਲ ਆ, ਆਹ ਦੋ ਆੜ੍ਹਤੀਏ ਨੇ ਇੱਥੋਂ ਦੇ ਮੌੜ ਮੰਡੀ ਦੇ, ਸਾਲ ਹੋ ਗਿਆ ਉਹਨਾਂ ਨੂੰ ਕਿਸਾਨਾਂ ਨੂੰ ਲੜਦਿਆਂ ਨੂੰ, 3-4 ਮਹੀਨੇ ਸਾਡੇ ਕੋਲੇ ਹੋ ਗਏ ਮਸਲਾ ਇਹਨੂੰ, ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ। 15 ਕਰੋੜ ਤੇ 85 ਲੱਖ ਦੀ ਠੱਗੀ ਮਾਰ ਗਏ ਤੇ ਇੱਕ ਫੜ ਲਿਆ, ਇੱਕ ਨਹੀਂ ਇਹਨਾਂ ਨੂੰ ਥਿਆਉਂਦਾ ਵਿਚਾਰਿਆਂ ਨੂੰ, ਕਿ ਉਹ ਕਿੱਥੇ ਅੰਬਰ ਨੂੰ ਉਡਾਰੀਆਂ ਲਾ ਗਿਆ ਜਾਂ ਉਹ ਧਰਤੀ ਦੇ ਵਿੱਚ ਨਿਕਲ ਗਿਆ, ਉਹਨੂੰ ਨਹੀਂ ਫੜਿਆ ਹਾਲ ਤੱਕ। ਕਿਸਾਨ ਤਰਾਸ ਤਰਾਸ ਕਰੀ ਜਾਂਦੇ ਨੇ, ਦਿਨ ਦਿਹਾੜੇ ਠੱਗੀਆਂ ਵੱਜੀ ਜਾਂਦੀਆਂ, ਪਰ ਇੱਥੋਂ ਦਾ ਸਾਰਾ ਪ੍ਰਸ਼ਾਸਨ, ਇੱਥੋਂ ਦੀ ਸਾਰੀ ਸਰਕਾਰ ਉਹ ਇਹਨਾਂ ਦੇ ਨਾਲ ਰਲੀ ਹੋਈ ਆ। ਉਹਦੇ ਵਾਸਤੇ ਵੀ ਸਾਡੀ BKU Dakaunda ਵੱਲੋਂ, ਦੋ ਜ਼ਿਲ੍ਹਿਆਂ ਵੱਲੋਂ, ਮਾਨਸਾ ਵੱਲੋਂ ਤੇ ਬਠਿੰਡੇ ਵੱਲੋਂ 28 ਤਰੀਕ ਦਾ ਉਹ ਥਾਣੇ ਦਾ ਘਿਰਾਓ ਰੱਖਿਆ ਹੋਇਆ ਕਿ ਉਹਨਾਂ ਨੂੰ ਫੜੋ। ਜੇ ਨਹੀਂ ਫੜਨਾ ਤਾਂ ਉਹਨਾਂ ਨੂੰ ਸਾਡੇ ਨਾਲ ਗੋਲ ਮੇਜ਼ ਤੇ ਬਿਠਾਓ, ਆ ਕੇ ਹਿਸਾਬ ਕਰੋ ਵੀ ਕਿੰਨੇ ਪੈਸੇ ਲੁੱਟੇ ਆ। ਦੋਨੇ ਪਾਸੇ ਤੁਰਨ ਨੂੰ ਤਿਆਰ ਨਹੀਂ। ਦੂਸਰੇ ਪਾਸੇ ਅਸੀਂ ਘੁੰਮਣ ਕਲਾਂ ਵਾਲਾ ਟੋਲ ਪਲਾਜ਼ਾ ਲੋਕਾਂ ਵਾਸਤੇ ਰਸਤਾ ਸਾਫ਼ ਕਰਨ ਵਾਸਤੇ ਲੱਗੇ ਹੋਏ ਸੀ, ਉਹ ਰਸਤਾ ਨਹੀਂ ਸਾਫ਼ ਕਰ ਦਿੰਦੇ। ਹਾਈ ਕੋਰਟ ਦੇ ਹੁਕਮ ਆ, ਜਿਵੇਂ ਸਾਰੇ ਹਾਈ ਕੋਰਟ ਦੇ ਹੁਕਮ ਸਾਰੇ ਪਹਿਲਾਂ ਲਾਗੂ ਕਰ ਲੈਂਦੇ ਆ। ਇੱਥੇ ਬਥੇਰੇ ਹਾਈ ਕੋਰਟ ਦੇ ਹੁਕਮ ਹੋਏ ਵੇ ਨੇ, ਉਹ ਤਾਂ ਲਾਗੂ ਤੁਸੀਂ ਕੀਤੇ ਨਹੀਂ। ਅਗਲੀ ਗੱਲ ਆ ਜਿਹੜੀ, ਆਹ ਸਾਲ, 2-3 ਸਾਲ ਹੋ ਗਏ ਸਾਨੂੰ ਫਿਰਦਿਆਂ ਨੂੰ, ਗੇਲ ਕੰਪਨੀ ਵੱਲੋਂ ਇੱਕ ਗੈਸ ਪਾਈਪਲਾਈਨ ਲੰਘੀ ਸੀ। ਆਹ ਦੋ ਤਿੰਨ ਬੰਦੇ ਆਪਣੇ ਥੋੜ੍ਹੇ ਜਿਹੇ ਹਮਦਰਦੀ ਵੀ ਆ, ਦੋ ਤਿੰਨ ਪਿੰਡ, ਉਹ ਗੇਲ ਕੰਪਨੀ ਦੇ ਅਫਸਰਾਂ ਨੇ ਇਹਨਾਂ ਨੂੰ ਪਲੋਸ ਲਿਆ ਵੀ ਕੋਈ ਗੱਲ ਨਹੀਂ, ਤੁਹਾਨੂੰ ਤਾਂ ਬਥੇਰੇ ਪੈਸੇ ਦੇ ਦਿਆਂਗੇ ਤੇ ਗੈਸ ਪਾਈਪਲਾਈਨ ਵਿਛਣ ਦਿਓ। ਜਿਹੜੇ ਤਾਂ ਅੜ ਗਏ, ਉਹ ਤਾਂ ਆਪਦੀ ਪੂਰਾ ਮੁਆਵਜ਼ਾ ਲੈ ਗਏ। ਆਹ ਦੋ ਤਿੰਨ 1.25 ਕਰੋੜ ਪਹਿਲਾਂ ਅਸੀਂ ਲੜ ਕੇ ਦਵਾਇਆ, 1.25 ਕਰੋੜ ਰੁਪਈਆ ਹਜੇ ਰਹਿੰਦਾ। ਸੋ ਇਸ ਕਰਕੇ ਇਹ ਮੰਗਾਂ ਜਿਹੜੀਆਂ ਸਾਡੀਆਂ ਝੋਨੇ ਦੀ ਜੇ ਨਮੀ ਹੈਗੀ ਆ ਤਾਂ ਅਸੀਂ ਇਹ ਮੰਗ ਕਰਦੇ ਆ। ਪਹਿਲੀ ਗੱਲ ਤਾਂ ਹੈ ਨਹੀਂ, ਜੇ ਕਿਤੇ ਹੈਗੀ ਵੀ ਆ ਤਾਂ ਝੋਨੇ ਨੂੰ ਚੱਕਣ ਵਾਸਤੇ ਘੱਟੋ ਘੱਟ 20-21% ਵਾਲਾ ਝੋਨਾ ਚੱਕਣਾ ਪੈਣਾ ਤੁਹਾਨੂੰ ਹੁਣ। ਇਹ ਤਾਂ ਕੁਦਰਤ ਸਾਥ ਦੇ ਰਹੀ ਆ। ਅੱਜ ਵੀ ਠੰਡ ਦੀ ਰੁੱਤ ਦੇ ਵਿੱਚ ਸਾਰੇ ਪਸੀਨੋ ਪਸੀਨੇ ਹੋਏ ਬੈਠੇ ਆ। ਜੇ ਕੁਦਰਤ ਸਾਥ ਦਿੰਦੀ ਆ ਤਾਂ ਫਿਰ ਤੁਸੀਂ ਕਾਹਦੇ ਵਾਸਤੇ ਵਿਰੋਧੀ ਹੋਏ ਵੇ ਹੋ ਸਾਡੇ? ਤੁਸੀਂ ਵੀ ਹਮਦਰਦੀ, ਤੁਸੀਂ ਵੀ ਮਾੜੀ ਮੋਟਾ ਖਿਆਲ ਦੇਸ਼ ਦੇ, ਪੰਜਾਬ ਦੇ ਅੰਨਦਾਤੇ ਕੰਨੀ ਕਰੋ। ਜ਼ਮੀਨਾਂ ਅਕਵਾਇਰ ਕਰਨ ਵਾਸਤੇ, ਪਰਾਲੀ ਵਾਲੇ ਪਰਚੇ ਕਰਨ ਵਾਸਤੇ, ਹੋਰ ਤਰ੍ਹਾਂ ਤਰ੍ਹਾਂ ਦੇ ਲੋਕ ਵਿਰੋਧੀ ਫੈਸਲੇ ਲੈਣ ਵਾਸਤੇ ਤਾਂ ਤੁਹਾਡੇ ਕੋਲੇ ਸਮਾਂ, ਪਰ ਕਿਸਾਨ ਤੇ ਮਜ਼ਦੂਰ ਵਾਸਤੇ ਤੁਹਾਡੇ ਕੋਲੇ ਸਮਾਂ ਨਹੀਂ ਹੈ। ਇਹ ਸਮਾਂ ਤੁਹਾਡੇ ਏਕੇ ਨੇ, ਤੁਸੀਂ ਸਾਰਿਆਂ ਨੇ ਰਲ ਕੇ ਇਹ ਸਮਾਂ ਇਹਨਾਂ ਤੋਂ ਲੈਣਾ ਪੈਣਾ, ਇਹਨਾਂ ਤੋਂ ਕਢਾਉਣਾ ਪੈਣਾ, ਇਹ ਇਕੱਠੇ ਹੋਣਾ ਪੈਣਾ। ਕੋਈ ਵੀ ਜਥੇਬੰਦੀ ਇਹ ਮਤ ਸੋਚੇ ਕਿ ਸਾਡੀ ਜਥੇਬੰਦੀ ਬਹੁਤ ਵੱਡੀ ਆ, ਅਸੀਂ ਇਕੱਲੇ ਮਸਲੇ ਹੱਲ ਕਰਾ ਲਾਂਗੇ। ਹੁਣ ਮਸਲੇ ਨਿੱਕੇ ਮੋਟੇ ਨਹੀਂ ਰਹਿ ਗਏ, ਮਸਲੇ ਤਾਂ ਸਿਰ ਮੰਗਦੇ ਨੇ, ਮਸਲੇ ਤਾਂ ਪੈਰ ਪੈਰ ਤੇ ਲੜਾਈ ਮੰਗਦੇ ਨੇ, ਫੇਰ ਮਸਲੇ ਹੱਲ ਹੋਣੇ ਆ, ਨਹੀਂ ਮਸਲੇ ਨਹੀਂ ਹੱਲ ਹੋਣੇ। ਜਿਹੜਾ ਉਹ ਜਵਾਕਾਂ ਦੇ ਘਰੇ ਜਿਹਦੇ ਆਟਾ ਨਹੀਂ ਸੀ, ਤਾਂ ਸਾਰਿਆਂ ਦਾ ਇਹ ਹਾਲ ਹੋਣਾ, ਚਾਹੇ ਕੋਈ ਕਿਸਾਨ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਛੋਟਾ ਵਪਾਰੀ ਵਰਗ ਆ, ਸਾਰਿਆਂ ਦਾ ਉਹੀ ਹਾਲ ਹੋਣਾ। ਚੂਹੇ ਵਾਲੀ ਗੱਲ ਆ ਕਿ ਚੂਹਾ ਕਿਸੇ ਦੇ ਘਰੇ ਆ ਗਿਆ, ਸਮਾਂ ਵੀ ਮੇਰਾ ਖਿਆਲ ਪੂਰਾ ਹੋ ਗਿਆ, ਤਾਂ ਉਹਨੇ ਇਸ ਚੂਹੇ ਨੂੰ ਫੜਨ ਵਾਸਤੇ ਉਹਨੇ ਕਹਿਤਾ ਉਹਦੇ ਘਰ ਵਾਲੀ ਨੇ ਵੀ ਭਾਈ ਇਹਦਾ ਪ੍ਰਬੰਧ ਕਰ ਕੋਈ। ਉਹ ਕਹਿੰਦਾ ਪ੍ਰਬੰਧ ਕੀ ਕਰਾਂ? ਕਹਿੰਦੀ ਕੋਈ ਪਿੰਜਰਾ ਲਿਆ, ਕੋਈ ਕੜੱਕੀ ਲਿਆ, ਇਹਨੂੰ ਫੜ। ਜਦੋਂ ਚੂਹੇ ਦੇ ਕੰਨਾਂ ਦੇ ਵਿੱਚ ਇਹ ਗੱਲ ਪਈ, ਗੱਲ ਆਪਣੇ ਤੇ ਲੈ ਕੇ ਆਉਣੀ ਆ ਮੋੜ ਕੇ। ਜਦੋਂ ਚੂਹੇ ਦੇ ਕੰਨਾਂ ਦੇ ਵਿੱਚ ਗੱਲ ਪਈ, ਉਹਨੇ ਆਖਿਆ ਦੂਜੇ ਭਰਾਵਾਂ ਨੂੰ ਪੁੱਛ ਲਈਏ, ਇਹਦਾ ਕੋਈ ਹੱਲ ਕਰੀਏ। ਉਹ ਮੁਰਗੇ ਕੋਲੇ ਗਿਆ, ਮੁਰਗੇ ਨੂੰ ਕਹਿੰਦਾ ਭਰਾਵਾ ਕੜਿੱਕੀ ਲੱਗ ਗਈ, ਕੀ ਕਰੀਏ? ਕਹਿੰਦਾ ਕੜਿੱਕੀ ਤੇਰੇ ਵਾਸਤੇ, ਆਪਾਂ ਕੀ ਕਰਨਾ। ਉਸ ਤੋਂ ਬਾਅਦ ਬੱਕਰੇ ਕੋਲੇ ਗਿਆ, ਬੱਕਰੇ ਨੇ ਵੀ ਇਹੀ ਜਵਾਬ ਦਿੱਤਾ। ਉਸ ਤੋਂ ਬਾਅਦ ਢੱਗੇ ਕੋਲੇ ਗਿਆ, ਉਹਨੇ ਵੀ ਇਹੀ ਜਵਾਬ ਦਿੱਤਾ।
ਹੋਇਆ ਕਿ ਉਹ ਜਿਨ੍ਹਾਂ ਦੇ ਕੜਿੱਕੀ ਸੀਗੀ, ਉਹਨਾਂ ਦਾ ਕੋਈ ਬਜ਼ੁਰਗ ਮਰ ਗਿਆ। ਸੌਰੀ, ਉਹਦੇ ਘਰ ਵਾਲੀ ਤੇ ਜਿੱਥੇ ਕੜਿੱਕੀ ਲਾਈ ਸੀ, ਉਹਨਾਂ ਨੇ ਕਿਹਾ ਵੀ ਕੜਿੱਕੀ ਲੱਗ ਗਈ, ਤੇ ਕੜਿੱਕੀ ਦੇ ਵਿੱਚ ਜਦੋਂ ਖੜਕਾ ਹੋਇਆ ਤਾਂ ਰਾਤ ਦਾ ਟਾਈਮ ਸੀ, ਉਹਦੇ ਘਰ ਵਾਲੀ ਨੇ ਕਿਹਾ ਵੀ ਚੂਹਾ ਤਾਂ ਫੜਿਆ ਗਿਆ। ਜਦੋਂ ਨੇੜੇ ਹੋ ਕੇ ਦੇਖਣ ਲੱਗੀ, ਉਹਦੇ ਵਿੱਚ ਸੱਪ ਵੜ ਗਿਆ। ਸੱਪ ਨੇ ਉਹਦੇ ਜਨਾਨੀ ਦੇ, ਉਸ ਔਰਤ ਤੇ ਡੰਗ ਮਾਰਤਾ। ਪਤਾ ਲੈਣ ਵਾਲੇ ਆਉਣ ਲੱਗੇ ਵੀ ਪਤਾ ਲਈਏ ਭਾਈ, ਸੱਪ ਲੜ ਗਿਆ, ਆਪਾਂ ਜਾਂਦੇ ਹੀ ਆ ਰਿਸ਼ਤੇਦਾਰੀਆਂ ਦੇ ਵਿੱਚ। ਉਹ ਕਹਿੰਦੇ ਪਤਾ ਲੈਣ ਆਏ ਵੇ ਆ, ਰਿਸ਼ਤੇਦਾਰ ਆਏ ਵੇ ਆ, ਐ ਕਰੋ, ਇਹਨਾਂ ਦੀ ਸੇਵਾ ਵਾਸਤੇ ਮੁਰਗਾ ਬਣਾ ਲਓ। ਜਿਹੜਾ ਕਹਿੰਦਾ ਸੀ ਮੈਨੂੰ ਕੜਿੱਕੀ ਦੀ ਕੀ ਲੋੜ ਆ, ਉਹ ਸੇਵਾ ਚ ਜਿਹੜਾ ਸੀਗਾ ਮੁਰਗਾ ਝਟਕਾਤਾ। ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਉਸ ਦਿਨ ਵੀ ਉਹ ਕਹਿੰਦੇ ਵੀ ਹੁਣ ਸੇ ਵੱਡੇ ਆਏ ਆ ਆਪਣੇ ਸਾਰੇ ਰਿਸ਼ਤੇਦਾਰ, ਤੇ ਹੁਣ ਬੱਕਰੇ ਦੀ ਵਾਰੀ ਆ, ਬੱਕਰੇ ਨੂੰ ਝਟਕਾ ਲਓ। ਉਸ ਤੋਂ ਬਾਅਦ ਜਦੋਂ ਭੋਗ ਸੀ, ਉਹ ਢੱਗੇ ਦੀ ਬਲਦ ਦੀ ਮੌਤ ਆ ਗਈ, ਉਹਨੂੰ ਕਹਿੰਦੇ ਵੀ ਇਹਨੂੰ ਝਟਕਾ ਲਓ ਹੁਣ। ਕਹਿਣ ਦਾ ਮਤਲਬ ਕਿ ਕੱਲੇ ਕਿਸਾਨ ਮਜ਼ਦੂਰ ਦਾ ਮਤਲਬ ਨਹੀਂ ਰਹਿ ਗਿਆ ਇੱਥੇ, ਇਹ ਕੜਿੱਕੀ ਸਾਰਿਆਂ ਵਾਸਤੇ ਆ। ਇਸ ਕੜਿੱਕੀ ਦੇ ਵਿੱਚੋਂ ਬਚਣਾ ਪੈਣਾ। ਬਚਣ ਦਾ ਇੱਕੋ ਇੱਕ ਹੱਲ, ਇੱਕੋ ਇੱਕ ਰਾਹ ਇਹ ਆ, ਇਕੱਠੇ ਹੋਣ ਦੀ ਲੋੜ ਆ। ਇਕੱਠੇ ਹੋ ਕੇ ਲੜਾਂਗੇ ਤਾਂ ਜਿੱਤਾਂਗੇ, ਤੇ ਨਹੀਂ ਕੱਲੀ ਕੱਲੀ ਜਿਹੜੀ ਮਰਜ਼ੀ ਜਥੇਬੰਦੀ ਆ, ਛਿੱਤਰ ਖਾਣੇ ਆ, ਥੋੜੇ ਖਾ ਲਓ, ਬਾਹਲੇ ਖਾ ਲਓ।